ਮੇਲੇ ਖੁਸ਼ੀ ਦਾ ਸਾਧਨ ਨੇ ਤੇ ਅਕਸਰ ਤੁਸੀਂ ਵੀ ਗਏ ਹੋਵੋਗੇ, ਪਰ ਇੱਕ ਐਸੇ ਹੀ ਮੇਲੇ ਦੇ ਵਿੱਚ ਕੋਲਡ ਡਰਿੰਕ ਪੀਣ ਵੇਲੇ ਮਹਿਲਾ ਨੂੰ ਖੁਸ਼ੀ ਦੀ ਬਜਾਏ ਮੌਤ ਮਿਲੀ ਹੈ। ਦਰਅਸਲ ਕਰੰਟ ਲੱਗਣ ਦੇ ਨਾਲ ਇਸ ਮਹਿਲਾ ਦੀ ਮੌਤ ਹੋ ਗਈ। ਜਦ Cold Drink Van ਦੇ ਕੋਲ ਪਹੁੰਚੀ ਸੀ ਤਾਂ ਉਸੇ ਵੈਨ ਤੋਂ ਇਸ ਮਹਿਲਾ ਨੂੰ ਕਰੰਟ ਲੱਗਿਆ ਤੇ ਇਸ ਮਹਿਲਾ ਦੀ ਜਾਨ ਚਲੀ ਗਈ। ਮਾਮਲਾ ਸਮਰਾਲਾ ਦੇ ਪਿੰਡ ਕੋਟ ਗੰਗੂ ਰਾਏ ਤੋਂ ਸਾਹਮਣੇ ਆਇਆ, ਜਿੱਥੇ ਮੇਲੇ ਦੇ ਵਿੱਚ ਇਹ ਮਹਿਲਾ ਪਹੁੰਚੀ ਹੋਈ ਸੀ। ਪਿਆਸ ਲੱਗਣ ਦੇ ਉੱਤੇ ਇੱਕ Cold Drink Van ਦੇ ਕੋਲ ਪਹੁੰਚੀ, ਉਸ ਵੈਨ ਤੋਂ ਕੋਲਡ ਡਰਿੰਕ ਲੈ ਹੀ ਰਹੀ ਸੀ ਕਿ ਵੈਨ ਨੂੰ ਟੱਚ ਕਰ ਬੈਠੀ, ਜਿਸ ਤੋਂ ਬਾਅਦ ਵੈਨ ਦੇ ਮਾਲਕ ਤੇ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਮੱਥਾ ਟੇਕਣ ਦੇ ਲਈ ਆਈ ਸੀ 55 ਸਾਲਾਂ ਦੀ ਮਹਿਲਾ। ਸਮਰਾਲਾ ਦੇ ਵਿੱਚ ਇਹ ਹਾਦਸਾ ਵਾਪਰਿਆ, ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ। ਅਮਰਿੰਦਰ ਸਿੰਘ ਇਸ ਔਰਤ ਦਾ ਬੇਟਾ ਹੈ ਤੇ ਇਸ ਤੋਂ ਇਲਾਵਾ ਜੋ ਪਿੰਡ ਵਾਸੀ ਨੇ ਉਹਨਾਂ ਨੂੰ ਜਦ ਇਸ ਖਬਰ ਬਾਰੇ ਪਤਾ ਲੱਗਿਆ ਤਾਂ ਯਕੀਨ ਨਹੀਂ ਹੋਇਆ ਕਿ ਆਖਰਕਾਰ ਮੇਲੇ ਦੇ ਵਿੱਚ ਇਹ ਸਭ ਕਿਵੇਂ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਇਸ ਘਟਨਾ ਦੇ ਨਾਲ ਸਵਾਲ ਵੀ ਖੜੇ ਹੋਏ ਕਿ ਜੇਕਰ ਕੋਈ ਵੈਨ ਮੇਲੇ 'ਚ ਲਿਜਾਈ ਜਾ ਰਹੀ ਹੈ ਤਾਂ ਐਸੇ 'ਚ ਮੇਲੇ 'ਚ ਅਕਸਰ ਬੱਚੇ ਵੀ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਨੇ, ਆਮ ਲੋਕ ਵੀ, ਬਜ਼ੁਰਗ ਵੀ, ਕੋਈ ਉਮਰ ਸੀਮਾ ਨਹੀਂ ਰਹਿੰਦੀ ਮੇਲੇ ਦੇ ਵਿੱਚ ਪਹੁੰਚਣ ਵੇਲੇ, ਤਾਂ ਉਸ ਦੇ ਵਿੱਚ ਸੁਰੱਖਿਆ ਯਕੀਨੀ ਕਿਉਂ ਨਹੀਂ ਬਣਾਈ ਗਈ? ਦੂਸਰਾ ਸਵਾਲ ਕਿ ਉਸ ਵੈਨ ਵਾਲੇ ਦੇ ਉੱਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ, ਕਿਉਂਕਿ ਕਾਰਵਾਈ ਦੀ ਲਗਾਤਾਰ ਮੰਗ ਕਰ ਰਹੇ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਪਰਿਵਾਰ ਦੇ ਵਿੱਚੋਂ, ਸਾਡੇ ਪਿੰਡ ਦੇ ਵਿੱਚੋਂ ਇੱਕ ਮਹਿਲਾ ਦੀ ਜਾਨ ਚਲੀ ਗਈ ਹੈ, ਕੇਵਲ ਤੇ ਕੇਵਲ ਇਸ ਲਈ ਕਿ ਉਹ ਉਸ ਵੈਨ ਦੇ ਕੋਲ ਖੜੀ ਸੀ ਤੇ ਜਿਸ ਵੈਨ ਤੋਂ ਉਮੀਦ ਵੀ ਨਹੀਂ ਸੀ ਕੀਤੀ ਜਾ ਸਕਦੀ ਕਿ ਉਸ ਨੂੰ ਹੱਥ ਲਗਾਏ ਤੇ ਉਸ ਨੂੰ ਕਰੰਟ ਲੱਗ ਜਾਏਗਾ। ਆਖਰਕਾਰ ਇਹ ਮਾਮਲਾ ਜਦ ਸਾਹਮਣੇ ਆਇਆ ਤਾਂ ਹੁਣ ਪਿੰਡ ਵਾਸੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ। ਸਮਰਾਲਾ ਦਾ ਪਿੰਡ ਹੈ ਕੋਟ ਗੰਗੂ ਰਾਏ।
ਕੀ ਨਾਮ ਹੈ ਤੁਹਾਡਾ ਜੀ?
ਵੀਰੇ, ਮੇਰਾ ਨਾਮ ਅਮਰਿੰਦਰ ਸਿੰਘ ਆ, ਨੀਲੋਂ ਖੁਰਦ ਪਿੰਡ ਮੇਰਾ ਜੀ। ਸਾਡੇ ਲਾਗੇ ਪਿੰਡ ਕੋਟ ਦਾ ਮੇਲਾ ਲੱਗਦਾ ਜੀ, ਕੋਟ ਪਿੰਡ। ਅਸੀਂ ਉੱਥੇ ਮੱਥਾ ਟੇਕਣ ਗਏ ਸੀਗੇ ਅਤੇ ਜਦੋਂ ਮੱਥਾ ਟੇਕ ਕੇ ਵਾਪਸ ਆਏ, ਗੱਡੀ 'ਚ ਬੈਠਣ ਲੱਗੇ, ਨਾਲ ਦੀ ਇੱਕ ਠੰਡੇ ਵਾਲੀ ਗੱਡੀ ਖੜ੍ਹੀ ਸੀਗੀ ਅਤੇ ਉਹਦੇ ਨਾਲ ਮਾਤਾ ਦਾ ਹੱਥ ਲੱਗ ਗਿਆ ਜਾਂ ਕੁਛ ਵੀ ਕਹਿ ਲਓ, ਨਾਲ ਲੱਗ ਗਏ ਉਹ ਅਤੇ ਉਹਨੂੰ ਕਰੰਟ ਲੱਗ ਗਿਆ, ਜਿਹਦੇ ਕਾਰਨ ਉਹਨਾਂ ਦੀ ਜਾਨ ਚਲੀ ਗਈ। ਅਤੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦਾ ਵੀ ਇਹੋ ਜਿਹੀ ਗੱਡੀਆਂ ਦੀ ਸਖਤ ਨੋਟਿਸ ਲਵੇ, ਪਰਚਾ ਦਰਜ ਕਰਨਾ ਚਾਹੀਦਾ ਵਾ, ਜਿਹਦੇ ਕਰਕੇ ਸਾਨੂੰ ਇੱਡਾ ਵੱਡਾ ਘਾਟਾ ਪਿਆ।
ਸਿੱਧਾ ਉਹਦੇ ਵਿੱਚ
ਮੈਂ ਇਕੱਲਾ ਹੀ ਸੀਗਾ, ਸਿੱਧਾ ਹੀ ਕਰੰਟ ਦਿੱਤਾ ਹੋਇਆ ਸੀ ਕਿ ਉਹਦੀ ਗੱਡੀ ਨੂੰ ਕੋਈ ਛੇੜੇ ਨਾ, ਡਾਇਰੈਕਟ ਕਰੰਟ ਸੀਗਾ ਜੀ।
ਡਾਇਰੈਕਟ ਕਰੰਟ ਉਹਦੀ ਮੂਵੀ
ਤੁਹਾਡੀ ਮਾਤਾ ਦਾ ਨਾਮ ਕੀ ਸੀ ਤੁਹਾਡੀ ਦਾ?
ਮਾਤਾ ਨਾਮ ਗੁਰਮੀਤ ਕੌਰ ਸੀਗਾ ਜੀ।
ਕਿੰਨੀ ਉਮਰ ਸੀ ਉਹਨਾਂ ਦੀ?
ਉਹਨਾਂ ਦੀ ਉਮਰ 50 ਸਾਲ ਤੋਂ 55।
ਸਾਡੇ ਪਿੰਡ ਜੀ ਨਾਲ ਦੇ ਪਿੰਡ ਕੋਟ ਗੰਗੂਰ ਹੈ, ਨਾਗ ਭਾਗ ਦਾ ਮੇਲਾ ਲੱਗਦਾ ਜੀ।
ਹੂੰ। ਹੂੰ।
ਉੱਥੇ ਸਾਰੇ ਮਤਲਬ ਪਿੰਡ ਦੀ ਨੇੜੇ ਨੇੜੇ ਪਿੰਡਾਂ ਦੀ ਆਸਥਾ ਸਾਡੇ, ਅਸੀਂ ਮੱਥਾ ਟੇਕਣ ਜਾਂਦੇ ਹਾਂ।
ਹੂੰ।
ਹਰ ਸਾਲ ਦੀ ਤਰ੍ਹਾਂ ਮਤਲਬ ਇਸ ਸਾਲ ਵੀ ਇਹ ਮਤਲਬ ਸਵੇਰੇ ਸਾਝਰੇ ਪਰਿਵਾਰ ਨੂੰ ਲੈ ਕੇ ਆਪਣੇ ਮੱਥਾ ਟੇਕਣ ਗਏ ਸੀ। ਉੱਥੇ ਜਦੋਂ ਮੱਥਾ ਟੇਕ ਕੇ ਵਾਪਸ ਆਪਣੀ ਗੱਡੀ ਦੇ ਵਿੱਚ ਆ ਕੇ ਬੈਠਣ ਲੱਗੇ, ਇੱਕ ਨਾਲ ਗੱਡੀ ਖੜ੍ਹੀ ਸੀ, ਉਹਦੇ ਵਿੱਚ ਉਹਨਾਂ ਨੇ ਡਾਇਰੈਕਟ ਕਰੰਟ ਛੱਡਿਆ ਹੋਇਆ ਸੀਗਾ।
ਕਿਹੜੀ ਗੱਡੀ ਸੀ?
ਗੱਡੀ ਉਹ ਕੋਈ ਠੰਡੇ ਵਾਲੀ ਸੀਗੀ, ਜਿਹੜੀ ਮਤਲਬ ਆਮ ਆਪਾਂ 10 ਕੁ ਰੁਪਏ ਦਾ ਠੰਡਾ ਪੀਂਦੇ ਹਾਂ, ਅਤੇ ਮਤਲਬ ਇਹਨਾਂ ਨੇ ਦੇ ਮਤਲਬ ਆਮ ਹੀ ਮਤਲਬ ਉਹਦਾ ਕਿਤੇ ਟੱਚ ਹੋ ਗਿਆ ਅਤੇ ਉਹਨੂੰ ਕਰੰਟ ਲੱਗ ਗਿਆ।
ਹੂੰ। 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 ਹੂੰ।
ਜਦ ਇਹਨਾਂ ਨੇ ਬਾਅਦ ਵਿੱਚ ਦੇਖਿਆ, ਉਹਦੇ ਵਿੱਚ ਡਾਇਰੈਕਟਲੀ ਮਤਲਬ ਸਿੱਧਾ ਕਰੰਟ ਛੱਡਿਆ ਹੋਇਆ ਸੀ, ਜਿਹਦੀ ਇਹਨਾਂ ਕੋਲ ਵੀਡੀਓ ਵੀ ਹੈ।
ਹੂੰ। ਹੂੰ। ਹੂੰ।
ਅਤੇ ਇਹਦੀ ਮਾਤਾ ਦੀ ਹੁਣ ਮੁੰਡੇ ਦੀ ਗੁਰਮੀਤ ਕੌਰ ਦੀ ਡੈਥ ਹੋ ਗਈ, ਅਤੇ ਜਿਹੜਾ ਮਤਲਬ ਉਹ ਬੰਦਾ ਉਹਦੇ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਅੱਗੇ ਵਾਸਤੇ ਮਤਲਬ ਕਿਸੇ ਨੂੰ ਇਹੋ ਜਿਹਾ ਮਤਲਬ ਜਾਨੀ ਮਾਲੀ ਨੁਕਸਾਨ ਨਾ ਹੋਵੇ।